ਅੱਜ ਪੰਥਕ ਅਕਾਲੀ ਲਹਿਰ ਜ਼ਿਲ੍ਹਾ ਗੁਰਦਾਸਪੁਰ ਦੀ ਕਾਰਜਕਾਰਨੀ ਵੱਲੋਂ ਸੰਤ ਸਮਾਜ ਦੇ ਵਰਤਮਾਨ ਮੁਖੀ ਬਾਬਾ ਸਰਬਜੋਤ ਸਿੰਘ ਜੀ ਬੇਦੀ ਦੀ ਅਗਵਾਈ ਹੇਠ, ਉਹਨਾਂ ਦੀ ਰਹਿਨੁਮਾਈ ਹੇਠ ਰਾਵੀ ਦਰਿਆ ਦੇ ਨਾਲ ਪੈਂਦੇ ਪਿੰਡ ਠੇਠਰ ਕੇ ਵਿਖੇ ਇੱਕ ਵਿਸ਼ਾਲ ਕੈਂਪ ਲਾ ਕੇ ਤੇ ਹੜ੍ਹਾਂ ਦੇ ਨਾਲ ਬੁਰੀ ਤਰ੍ਹਾਂ ਪੀੜਤ ਛੇਆਂ ਪਿੰਡਾਂ ਦੇ ਕਿਸਾਨਾਂ ਨੂੰ 350 ਬੋਰਾ ਖਾਦ ਦਾ ਤੇ 100 ਬੋਰਾ ਜਿਹੜਾ ਕਣਕ ਦਾ ਵੰਡਿਆ ਗਿਆ। ਜ਼ਿਕਰਯੋਗ ਹੈ ਕਿ BabaBedi ਜੀ ਆਪਣੇ ਸ਼ਰਧਾਲੂਆਂ ਦੇ ਨਾਲ ਟਰੱਕਾਂ ਦੇ ਰਾਹੀਂ ਇਹ ਜਿਹੜੀ ਕਣਕ ਵਾ 100 ਬੋਰਾ ਤੇ 350 ਬੋਰਾ ਜਿਹੜਾ ਖਾਦ ਦਾ ਵਾ, ਇਹ ਲੈ ਕੇ ਸਵੇਰੇ 11 ਵਜੇ ਪਿੰਡ ਠੇਠਰ ਵਿਖੇ ਪਹੁੰਚ ਗਏ ਸੀਗੇ ਤੇ ਉੱਥੇ ਕੈਂਪ ਦੇ ਵਿੱਚ ਮਤਲਬ ਪਹਿਲਾਂ ਹੀ ਜਿਹੜਾ ਕਿਸਾਨਾਂ ਦਾ ਬੜਾ ਵੱਡਾ ਜਿਹੜਾ ਇਕੱਠ ਵਾ ਉਹ ਜੁੜਿਆ ਪਿਆ ਸੀਗਾ, ਕਿਉਂਕਿ ਪੰਥਕ ਅਕਾਲੀ ਲਹਿਰ ਵੱਲੋਂ ਐਡਵਾਂਸ ਵਿੱਚ ਜਿਹੜੀਆਂ ਲਿਸਟਾਂ ਉਹ ਪਿੰਡਾਂ ਦੀਆਂ ਬਣਾਈਆਂ ਗਈਆਂ ਸਨ ਤੇ ਹਰੇਕ ਵਿਅਕਤੀ ਨੂੰ ਜਿੰਨੀ ਜਿੰਨੀ ਖਾਦ ਦੇਣੀ ਸੀ, ਜਿੰਨੀ ਜਿੰਨੀ ਕਣਕ ਦੇਣੀ ਸੀਗੀ, ਉਹਨਾਂ ਦੀਆਂ ਪਰਚੀਆਂ ਪਹਿਲਾਂ ਹੀ ਉਹਨਾਂ ਨੂੰ ਦਿੱਤੀਆਂ ਗਈਆਂ ਸੀਗੀਆਂ। ਤੇ ਉਹ ਸਾਰੇ ਕਿਸਾਨ ਜਿਹੜੇ ਆ ਉਹ ਬਾਬਾ ਜੀ ਦੇ ਕੋਲੋਂ ਕਣਕ ਦਾ ਬੀਜ ਲੈ ਕੇ, ਖਾਦ ਲੈ ਕੇ ਤੇ ਬੜੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਗਏ। ਤੁਸੀਂ ਸਾਹਮਣੇ ਵੇਖ ਰਹੇ ਹੋ ਕਿੱਦਾਂ ਕਿਸਾਨਾਂ ਦਾ ਜਿਹੜਾ ਇਕੱਠ ਉਮੜਿਆ ਪਿਆ ਵਾ ਤੇ ਕਿੱਦਾਂ ਕਿਸਾਨਾਂ 'ਚ ਤੇ ਜਿਹੜੀ ਖੁਸ਼ੀ ਦੀ ਲਹਿਰ ਦੌੜੀ ਪਈ ਆ, ਕਿੱਦਾਂ ਉਹ ਕਣਕ ਦੀਆਂ ਬੋਰੀਆਂ ਲੈ ਕੇ, ਖਾਦ ਲੈ ਕੇ ਤੇ ਆਪਣੀਆਂ ਟਰਾਲੀਆਂ 'ਚ ਲੱਦ ਰਹੇ ਆ। ਬੇਸਿਕਲੀ ਇੰਨਾ ਹੀ ਕਾਫੀ ਨਹੀਂ, ਬਾਬਾ ਸਰਬਜੋਤ ਸਿੰਘ ਜੀ ਬੇਦੀ ਫਿਰ ਹੜ੍ਹਾਂ ਦੇ ਨਾਲ ਜਿਹੜੀ ਜਗ੍ਹਾ ਨੁਕਸਾਨੀ ਗਈ ਹੈ, ਜਿਹੜੀ 100 ਏਕੜ ਦੇ ਕਰੀਬ ਜ਼ਮੀਨ ਖਰਾਬ ਹੋਈ ਕਿਸਾਨਾਂ ਦੀ ਹੋਈ ਆ, ਉਹਦੇ ਵਿੱਚ ਆਪ ਗਏ, ਜਾ ਕੇ ਜਿਹੜਾ ਮੌਕੇ 'ਤੇ ਸਾਰਾ ਮੁਆਇਨਾ ਕੀਤਾ, ਸਾਰੀ ਜਿਹੜੀ ਸਥਿਤੀ ਆ ਉਹਦਾ ਜਿਹੜਾ ਜਾਇਜ਼ਾ ਲਿਆ ਤੇ ਉਹਨਾਂ ਨੇ ਉੱਥੇ ਚੱਲ ਰਹੇ ਟਰੈਕਟਰਾਂ ਵਾਸਤੇ ਵੀ ਕਿਸਾਨਾਂ ਨੂੰ ਡੀਜ਼ਲ ਵਾਸਤੇ ਪੈਸੇ ਦਿੱਤੇ। ਉਹ ਵੀ ਕਿਸਾਨਾਂ ਨੇ ਲੈ ਕੇ ਤੇ ਬੜੀ ਖੁਸ਼ੀ ਮਹਿਸੂਸ ਕੀਤੀ। ਇੰਨਾ ਹੀ ਬਸ ਨਹੀਂ, ਜਿਹੜਾ ਕੁਝ ਕੁ ਘਰਾਂ ਦੇ ਜਿਹੜੇ ਕਮਰੇ ਖਰਾਬ ਹੋ ਗਏ ਸੀ, ਜਿਹੜੀਆਂ ਉਹਦੀਆਂ ਕੰਧਾਂ ਪਾੜ ਗਈਆਂ ਸੀਗੀਆਂ, ਉਹਨਾਂ ਨੂੰ ਵੀ ਬਾਬਾ ਜੀ ਨੇ ਮੌਕੇ 'ਤੇ ਰਾਸ਼ੀ ਦੇ ਕੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ। ਮੁੱਕਦੀ ਗੱਲ ਕੀ ਕਿ BabaBedi ਜੀ ਹੋਣਾਂ ਨੇ ਅੱਜ 4.5 ਲੱਖ ਦੇ ਕਰੀਬ ਜਿਹੜਾ ਨਗਦ ਕੈਸ਼ ਜਿਹੜਾ ਵਾ, ਰਾਸ਼ੀ ਜਿਹੜੀ ਆ, ਉਹ ਵੱਖ-ਵੱਖ ਕਿਸਾਨਾਂ ਨੂੰ, ਵੱਖ-ਵੱਖ ਲੋਕਾਂ ਨੂੰ ਮੌਕੇ 'ਤੇ ਆਪਣੀ ਹਾਜ਼ਰੀ 'ਚ ਆਪ ਦੇ ਕੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਲੋਕਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ। ਬਾਬਾ ਜੀ ਨੇ ਇਹ ਵੀ ਕਿਹਾ ਕਿ ਜੇ ਕਿਤੇ ਬਾਅਦ 'ਚ ਲੋੜ ਹੋਰ ਪਵੇਗੀ ਤੇ ਸਾਨੂੰ ਤੁਸੀਂ ਇੰਟੀਮੇਟ ਕਰੋ ਤੇ ਅਸੀਂ ਪੰਥਕ ਅਕਾਲੀ ਲਹਿਰ ਦੇ ਸਹਿਯੋਗ ਦੇ ਨਾਲ ਦੁਬਾਰਾ ਫਿਰ ਅਜਿਹਾ ਕੈਂਪ ਆਯੋਜਨ ਕਰਾਂਗੇ।